ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ Sunanda Sharma ਦਾ ਇੱਕ ਬਹੁਤ ਵੱਡਾ ਵਿਵਾਦ ਛਿੜ ਗਿਆ ਪੰਜਾਬ ਦੇ ਵਿੱਚ, ਸੋਸ਼ਲ ਮੀਡੀਆ ਦੇ ਉੱਤੇ ਅੱਗ ਵਾਂਗੂ ਖਬਰ ਤੁਸੀਂ ਵੇਖ ਵੀ ਲਈ ਹੋਣੀ ਹੈ, ਪਰ ਇੱਕ ਬਹੁਤ ਵੱਡੀ ਖਬਰ ਨਿਕਲ ਕੇ ਸਾਹਮਣੇ ਆਈ ਹੈ ਕਿ ਪੰਜਾਬ ਦੇ ਮੁੱਖ ਮੰਤਰੀ ਨੇ Sunanda Sharma ਦੇ ਕਹਿਣ ਦੇ ਉੱਤੇ ਇੱਕ ਪ੍ਰੋਡਿਊਸਰ ਧਾਲੀਵਾਲ ਦੇ ਉੱਤੇ ਬਹੁਤ ਵੱਡਾ ਐਕਸ਼ਨ ਲੈ ਲਿਆ, ਉਹਦੀ ਗ੍ਰਿਫਤਾਰੀ ਕਰ ਲਈ ਹੈ। ਔਰ Sunanda Sharma ਦੇ ਮੂੰਹੋਂ ਤੁਹਾਨੂੰ ਮੈਂ ਕੁਝ ਗੱਲਾਂ ਸੁਣਾਉਣ ਜਾ ਰਿਹਾ। ਆਖਰ ਸੀਐਮ ਮਾਨ ਨੇ Sunanda Sharma ਦੇ ਕਹਿਣ ਦੇ ਉੱਤੇ ਬਹੁਤ ਵੱਡਾ ਐਕਸ਼ਨ ਕਿਉਂ ਲੈ ਲਿਆ? ਬਹੁਤ ਵੱਡੇ ਸਵਾਲ ਉੱਠ ਰਹੇ ਨੇ। ਤਾਂ ਇਹਦਾ ਵੀਡੀਓ, ਇਹਦੇ ਸਬੂਤ ਮੇਰੇ ਹੱਥ ਦੇ ਵਿੱਚ ਨੇ, ਜਿਹੜੀ ਕਿ Sunanda Sharma ਦੱਸੂਗੀ ਆਖਰ ਉਹਨਾਂ ਦੇ ਕਹਿਣ ਦੇ ਉੱਤੇ ਐਕਸ਼ਨ ਸੀਐਮ ਮਾਨ ਨੇ ਕਿਉਂ ਲੈ ਲਿਆ। ਪੰਜਾਬ ਦੇ ਵਿੱਚ ਕਈ ਸਾਰੇ ਵਿਵਾਦ ਹੁੰਦੇ ਨੇ, ਕਈ ਸਾਰੀਆਂ ਖਬਰਾਂ ਬਣਦੀਆਂ ਨੇ, ਪਰ ਇਹ ਖਬਰ ਥੋੜੀ ਜਿਹੀ ਅਲੱਗ ਹੈ। ਕਿਉਂ ਅਲੱਗ ਹੈ? ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਨੂੰ ਲੈ ਕੇ ਅਲੱਗ-ਅਲੱਗ ਵਿਸ਼ਿਆਂ ਦੇ ਉੱਤੇ ਯਾਨੀ ਲੋਕ ਟਾਰਗੇਟ ਕਰਦੇ ਨੇ ਔਰ ਮੁੱਖ ਮੰਤਰੀ ਅਸਫਲ ਰਹਿੰਦੇ ਨੇ ਪੰਜਾਬ ਦੇ ਮੁੱਦਿਆਂ ਪ੍ਰਤੀ। ਔਰ ਜਿਹੜੀ ਹੁਣ Sunanda Sharma, ਇਹਦੇ ਬਾਰੇ ਪੂਰੀ ਡਿਟੇਲ ਦੱਸੂਗਾ ਕਿ ਹੈ ਕੌਣ ਹੈ, ਕਿਵੇਂ ਕੁਛ ਹੈ, ਇਹ ਕੁੜੀ ਕੌਣ ਸੀ, ਔਰ ਇਹਦੇ ਮੂੰਹੋਂ ਤੁਹਾਨੂੰ ਕੁਝ ਗੱਲਾਂ ਸੁਣਾਉਣ ਜਾ ਰਿਹਾ। ਔਰ ਜਿਹੜਾ ਪ੍ਰੋਡਿਊਸਰ ਹੈ ਧਾਲੀਵਾਲ, ਉਹਦੇ ਉੱਤੇ ਐਕਸ਼ਨ ਹੋ ਗਿਆ। 17 ਸੈਕਟਰ ਦੇ ਵਿੱਚੋਂ ਉਹਨੂੰ ਗ੍ਰਿਫਤਾਰ ਕੀਤਾ ਗਿਆ ਪੁਲਿਸ ਦੁਆਰਾ। ਬਹੁਤ ਵੱਡਾ ਐਕਸ਼ਨ ਹੋਇਆ ਕਿਉਂਕਿ ਉਹਦੇ ਉੱਤੇ ਆਰੋਪ ਬਹੁਤ ਸਾਰੇ ਵੱਡੇ ਲੱਗੇ ਨੇ। ਔਰ ਸੀਐਮ ਮਾਨ ਨੇ ਐਕਸ਼ਨ ਕਿਉਂ ਲਿਆ, ਸਵਾਲ ਇਹੀ ਹੈ। ਤਾਂ ਸੁਣੋ ਧਿਆਨ ਦੇ ਨਾਲ Sunanda Sharma ਦੇ ਮੂੰਹੋਂ, ਉਸ ਤੋਂ ਬਾਅਦ ਮੈਂ ਤੁਹਾਡੇ ਨਾਲ ਅਗਲੇ ਵਿਚਾਰ ਸਾਂਝੇ ਕਰੂੰਗਾ, ਜਿਹੜੇ ਕਿ ਬੜੇ ਹੀ ਅਹਿਮ ਨੇ, ਪੰਜਾਬ ਦੇ ਲੋਕਾਂ ਨੂੰ ਸੁਣ ਲੈਣਾ ਜ਼ਰੂਰੀ ਹੈ। ਇਹਦੇ ਪਿੱਛੇ ਦੀ ਕੜੀ ਜਿਹੜੀ ਜੁੜੀ ਹੈ, ਉਹ ਵੀ ਤੁਹਾਡੇ ਸਾਹਮਣੇ ਧਰੂੰਗਾ, ਸੁਣੋ।
ਜੋ ਕੁਝ ਮੇਰੇ ਨਾਲ ਕਰ ਰਹੇ ਹੋ, ਆਪਣੇ ਬੱਚਿਆਂ ਨੂੰ ਮੇਰੀ ਜਗ੍ਹਾ ਰੱਖ ਕੇ ਸੋਚੋ ਤੇ ਫਿਰ ਮਹਿਸੂਸ ਕਰੋ ਕਿ ਮੇਰੀ ਮਾਂ ਮੈਨੂੰ ਕਿਵੇਂ ਵੇਖਦੀ ਹੋਵੇਗੀ ਹਰ ਰੋਜ਼, ਕਿੰਨੀ ਤਕਲੀਫ 'ਚ ਹੋਵੇਗੀ। 2 ਸਾਲ ਹੋ ਗਏ ਇਕੱਲੀ ਨੂੰ ਸਭ ਕੁਝ ਸੰਭਾਲਦੇ ਹੋਏ। ਹਿੰਮਤ ਵੀ ਕਦੇ-ਕਦੇ ਜਵਾਬ ਦੇ ਦਿੰਦੀ ਹੈ। ਮੇਰੇ ਪਿਤਾ ਦੇ ਜਾਣ ਦੇ ਗਮ 'ਚੋਂ ਹਾਲੇ ਤੱਕ ਮੈਂ ਬਾਹਰ ਨਹੀਂ ਆਈ ਤੇ ਤੁਸੀਂ ਨਵੇਂ ਰੋਗ ਲਗਾ ਦਿੱਤੇ ਮੈਨੂੰ। ਮੇਰੀ ਰੋਜ਼ੀ ਰੋਟੀ ਤੇ ਰੋਜ਼ ਲੱਤ ਮਾਰਦੇ ਹੋ। ਥੋੜਾ ਜਿਹਾ ਤਾਂ ਰਹਿਮ ਕਰੋ। ਘਰ ਤੱਕ ਨਹੀਂ ਹੈ ਮੇਰਾ ਮੇਰੇ ਕੋਲ, ਰੋਟੀ ਜੋਗੀ ਤਾਂ ਛੱਡ ਦਿਓ। ਇਸ ਮਹਾਨ ਦੇਸ਼ ਅਤੇ ਮਹਾਨ ਪੰਜਾਬ ਦੀ ਇੱਕ ਗੌਰਵਮਈ ਨਾਗਰਿਕ ਵਜੋਂ ਮੈਂ ਮਾਣਯੋਗ ਸੀਐਮ Bhagwant Mann ਤੋਂ ਉਮੀਦ ਕਰਦੀ ਹਾਂ ਕਿ ਮੇਰੇ ਆਪਣੇ ਹੱਕਾਂ ਦੀ ਰਾਖੀ ਹੋਵੇ, ਤਾਂ ਜੋ ਇੱਕ ਨੌਜਵਾਨ ਕਲਾਕਾਰ ਵਜੋਂ ਮੈਂ ਵੱਡੀਆਂ ਉਪਲਬਧੀਆਂ ਹਾਸਲ ਕਰ ਸਕਾਂ ਅਤੇ ਆਪਣੇ ਪੰਜਾਬ ਦਾ ਨਾਂ ਰੌਸ਼ਨ ਕਰ ਸਕਾਂ। ਕੁਝ ਲਾਲਚੀ ਅਤੇ ਨੀਚ ਲੋਕ, ਜਿਨ੍ਹਾਂ ਨੂੰ ਨਾ ਤਾਂ ਨੈਤਿਕਤਾ ਦੀ ਪਰਵਾਹ ਹੈ, ਨਾ ਕਾਨੂੰਨ ਦੀ ਇੱਜ਼ਤ, ਉਹਨਾਂ ਨੂੰ ਪੰਜਾਬ ਅਤੇ ਇੱਥੋਂ ਦੇ ਲੋਕਾਂ ਦੀ ਤਰੱਕੀ ਵਿੱਚ ਰੁਕਾਵਟ ਬਣਨ ਤੋਂ ਰੋਕਿਆ ਜਾਵੇ। ਤੇ ਮੈਂ ਇੰਡਸਟਰੀ 'ਚ ਵੀ ਸਭ ਨੂੰ ਪੁੱਛਣਾ ਚਾਹੁੰਦੀ ਹਾਂ ਅੱਜ, ਜੇ ਹੁਣ ਨਹੀਂ ਤਾਂ ਫਿਰ ਕਦੋਂ?
ਇਹ ਉਹ ਕੁੜੀ ਦੀ ਆਵਾਜ਼ ਆ ਜਿਹੜੀ ਕਹਿੰਦੀ ਸੀ ਬੁਲਟ ਤਾਂ ਰੱਖਿਆ ਪਟਾਕੇ ਪਾਉਣ ਨੂੰ, ਬਹੁਤ ਵੱਡੇ ਪਟਾਕੇ ਪੈ ਰਹੇ ਨੇ ਪੰਜਾਬ ਦੇ ਅੰਦਰ। ਇਹ ਉਹੀ ਕੁੜੀ ਆ ਜਿਹੜੀ ਦਾ ਇਹ ਗੀਤ ਗਾਇਆ ਹੋਇਆ। ਤਾਂ ਇਹਨੂੰ ਬਹੁਤ ਵੱਡੀ ਫੇਮ ਵੀ ਮਿਲੀ ਸੀ ਪ੍ਰੋਡਿਊਸਰ ਧਾਲੀਵਾਲ ਦੀ ਵਜ੍ਹਾ ਦੇ ਨਾਲ। ਔਰ ਉਸ ਤੋਂ ਬਾਅਦ ਯਾਨੀ ਇਹਨੇ ਇਲਜ਼ਾਮ ਲਾ ਦਿੱਤੇ ਨੇ ਪ੍ਰੋਡਿਊਸਰ ਧਾਲੀਵਾਲ ਦੇ ਉੱਤੇ।
ਕਿ ਉਹਨਾਂ ਨੇ ਮੇਰੇ ਯਾਨੀ ਇੱਕ ਨਿੱਜੀ ਤੌਰ ਦੇ ਉੱਤੇ ਮੈਨੂੰ ਟਾਰਗੇਟ ਕੀਤਾ, ਮੇਰੀ ਰੋਜੀ ਰੋਟੀ ਦੇ ਉੱਤੇ ਲੱਤ ਮਾਰੀ ਹੈ, ਯਾਨੀ ਮੈਨੂੰ ਹਰ ਵਕਤ ਯਾਨੀ ਟਾਰਗੇਟ ਕਰ ਰਹੇ ਨੇ। ਪੰਜਾਬ ਦੇ ਅੰਦਰ ਇੱਕ ਬਹੁਤ ਵੱਡਾ ਐਕਸ਼ਨ ਹੋਰ ਵੀ ਚੱਲ ਰਿਹਾ, ਜਿਹੜੀ ਮੈਂ ਤੁਹਾਨੂੰ ਗੱਲ ਕਹੀ ਸੀ ਕਿ ਮੈਂ ਤੁਹਾਨੂੰ ਇੱਕ ਹੋਰ ਕੜੀ ਜੁੜਦੀ ਦਿਖਾਊਂਗਾ ਇਸ ਮੁੱਦਿਆਂ ਦੇ ਨਾਲ। ਪੰਜਾਬ ਦੇ ਲੋਕਾਂ ਦੇ ਵਿੱਚ ਇੱਕ ਬਹੁਤ ਵੱਡਾ ਰੋਸ ਪਾਇਆ ਜਾ ਰਿਹਾ ਹੈ ਅੱਜ ਮੌਜੂਦਾ ਹਾਲਾਤਾਂ ਦੇ ਵਿੱਚ। ਕਿਹੜਾ? ਜਿਵੇਂ ਕਿ ਪੰਜਾਬ ਦੇ ਵਿੱਚ ਨਸ਼ੇ ਤਸਕਰਾਂ ਦੇ ਉੱਤੇ ਇੱਕ ਬਹੁਤ ਵੱਡਾ ਯਾਨੀ ਇੱਕ ਕਾਰਵਾਈ ਕਰ ਰਹੀ ਹੈ ਮਾਨ ਸਰਕਾਰ, ਔਰ ਦੂਜੇ ਪਾਸੇ ਉਹੀ ਪੰਜਾਬ ਦੇ ਨੌਜਵਾਨ ਜਿਹੜੇ ਇਹਨਾਂ ਲੋਕਾਂ ਨੂੰ ਨੱਥ ਪਾਉਂਦੇ ਸੀ, ਜਿਵੇਂ ਕਿ ਮੈਂ ਗੱਲ ਕਰ ਰਿਹਾ ਭਾਈ ਅੰਮ੍ਰਿਤਪਾਲ ਸਿੰਘ ਦੀ। ਅੱਜ ਮੌਜੂਦਾ ਹਾਲਾਤ ਕੀ ਨੇ ਪੰਜਾਬ ਦੇ, ਇਹ ਤੁਸੀਂ ਸਾਰੇ ਜਾਣਦੇ ਹੋ। ਔਰ ਦੂਜੇ ਪਾਸੇ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਨੂੰ ਲੈ ਕੇ ਬਹੁਤ ਵੱਡੀ ਗੱਲ ਕਹੀ ਜਾ ਰਹੀ ਹੈ ਪੰਜਾਬ ਦੇ ਅੰਦਰ Sunanda Sharma ਨੂੰ ਲੈ ਕੇ, ਕਿ Sunanda Sharma ਦੇ ਇੱਕ ਕਹਿਣ ਦੇ ਉੱਤੇ, ਯਾਨੀ ਇੱਕ ਬੋਲ ਦੇ ਉੱਤੇ ਐਕਸ਼ਨ ਹੋ ਜਾਂਦਾ ਪੰਜਾਬ ਦੇ ਵਿੱਚ। ਲੋਕ ਕਹਿ ਰਹੇ ਨੇ ਕਿ ਇਹਦਾ ਮਾਮਲਾ ਕੀ ਹੈ, ਸੀਐਮ ਮਾਨ ਨੇ ਇੰਨੀ ਜਲਦੀ ਐਕਸ਼ਨ ਕਿਵੇਂ ਲੈ ਲਿਆ? ਪੰਜਾਬ ਦੇ ਸੂਰਵੀਰਾਂ ਨੂੰ ਅੰਦਰ ਰੱਖਿਆ ਡਿਬਰੂਗੜ੍ਹ ਦੇ ਅੰਦਰ, ਉਹਨਾਂ ਦੇ ਉੱਤੇ ਲੋਕ ਕੁਰਲਾ ਰਹੇ ਨੇ, ਪੂਰਾ ਪੰਜਾਬ ਕੁਰਲਾ ਰਿਹਾ, ਉਹਨਾਂ ਦੇ ਉੱਤੇ ਕੋਈ ਗੱਲਬਾਤ ਨਹੀਂ, ਕੋਈ ਬੰਦੀ ਸਿੰਘਾਂ ਦੇ ਉੱਤੇ ਵੀ ਨਹੀਂ ਹੈ, ਜਿਨ੍ਹਾਂ ਦਾ ਕਿ ਸੀਐਮ ਮਾਨ ਨੇ ਆਪਣੀ ਜ਼ਬਾਨ ਦੇ ਵਿੱਚੋਂ ਐਮਪੀ ਹੁੰਦੇ ਵਕਤ ਆਪਣਾ ਯਾਨੀ ਇੱਕ ਵਾਅਦਾ ਕਾਇਮ ਕਰਨ ਦੀ ਗੱਲ ਕਹੀ ਸੀ, ਜਿਹਦੇ ਉੱਤੇ ਉਹ ਬੇਜ਼ਾਦੇ ਯਾਨੀ ਨਖਿੱਧੇ ਨਿਕਲੇ ਨੇ। ਔਰ ਦੂਜੇ ਪਾਸੇ ਪੰਜਾਬ ਦੀ ਜਨਤਾ ਇੱਕ ਪਾਸੇ ਮੁੱਖ ਮੰਤਰੀ ਨੂੰ ਕੁਰਲਾ ਰਹੀ ਹੈ ਕਿ ਸਾਡੇ ਸਿੰਘ ਨੌਜਵਾਨਾਂ ਨੂੰ ਜਿਹੜਾ ਡਿਬਰੂਗੜ੍ਹ ਦੇ ਵਿੱਚ ਤੁਸੀਂ ਅੰਦਰ ਕੀਤਾ, ਦੇਖੋ ਲੋਕ ਕਿੰਨੇ ਕੁਰਲਾ ਰਹੇ ਨੇ। ਪੰਜਾਬ ਦੇ ਮੁੱਖ ਮੰਤਰੀ ਦੇ ਜੂੰ ਤੱਕ ਨਹੀਂ ਸਰਕਦੀ ਹੈ। ਔਰ ਦੂਜੇ ਪਾਸੇ ਹਾਂ ਜਿਵੇਂ ਹੁਣ Sunanda Sharma, ਲੋਕ ਇਹ ਵੀ ਕਹਿ ਰਹੇ ਨੇ ਕਿ ਇੱਕ ਕੁੜੀ ਦੇ ਕਹਿਣ ਦੇ ਉੱਤੇ ਬਹੁਤ ਵੱਡਾ ਐਕਸ਼ਨ ਲੈ ਲਿਆ। ਕੀ ਗੱਲ ਬਾਈ, ਕੀ ਰਿਸ਼ਤਾ ਉਹਦੇ ਨਾਲ ਮਾਨ ਦਾ? ਸਾਡੇ ਬੰਦੀ ਸਿੰਘਾਂ ਦੇ ਨਾਲ ਕੋਈ ਰਿਸ਼ਤਾ ਹੈ ਨਹੀਂ? ਉਹ ਕੁਛ ਲੱਗਦੇ ਨਹੀਂ ਪੰਜਾਬ ਦੇ ਸਾਡੇ ਨੌਜਵਾਨ ਨਹੀਂ? ਫਿਰ ਇੱਕ ਪਾਸੇ Bhagwant Mann ਕਹਿੰਦਾ ਹੈ ਕਿ ਮੈਂ ਪੰਜਾਬ ਦਾ ਪੁੱਤਰ ਹਾਂ। ਕਿੱਥੇ ਗਏ ਪੰਜਾਬ ਦੇ ਪੁੱਤਰ ਦੇ ਵਾਅਦੇ? ਕਿੱਧਰ ਗਈਆਂ ਉਹ ਗੱਲਾਂ ਜਿਹੜੀਆਂ ਸਾਡੇ ਲੋਕਾਂ ਦੇ ਸਾਹਮਣੇ ਧਰ ਕੇ 2022 ਦੇ ਵਿੱਚ ਤੁਸੀਂ ਆਪਣੀ ਸਰਕਾਰ ਕਾਇਮ ਕਰਦੇ ਹੋ? ਸਾਡੇ ਲੋਕਾਂ ਨੇ ਤੁਹਾਨੂੰ ਅੰਨ੍ਹੇਵਾਹ ਵੋਟਾਂ ਪਾ ਕੇ 92 ਸੀਟਾਂ ਦੇ ਨਾਲ, ਯਾਨੀ ਇੱਕ ਵੱਡੀ ਬਹੁਮਤ ਦੇ ਨਾਲ, ਵੱਡੇ ਪ੍ਰਦਰਸ਼ਨ ਦੇ ਨਾਲ ਤੁਹਾਨੂੰ ਮੁੱਖ ਮੰਤਰੀ ਬਣਾ ਦਿੱਤਾ ਹੈ। ਅੱਜ ਤੁਸੀਂ ਆਪਣੇ ਹੀ ਲੋਕਾਂ ਤੋਂ ਨਕਾਰੇ ਜਾ ਰਹੇ ਹੋ। ਇਹ ਵੀ ਤੈਅ ਹੋ ਰਹੀ ਹੈ ਨਾ ਗੱਲ ਕਿ ਸਾਡੇ ਲੋਕ ਪੰਜਾਬ ਦੇ ਇਹਨਾਂ ਨੂੰ ਯਾਨੀ ਅਨਫਿੱਟ ਕਰ ਦਿੱਤੇ ਨੇ ਵੀ ਸਾਡੇ ਫਿੱਟ ਨਹੀਂ ਬੈਠੀ ਸਰਕਾਰ। ਪੰਜਾਬ ਦੇ ਲੋਕਾਂ ਲਈ ਬੇਹੱਦ ਜ਼ਿਆਦਾ ਘਾਤਕ ਸਾਬਤ ਹੋਈ ਹੈ, ਖਤਰਨਾਕ ਸਾਬਤ ਹੋਈ ਹੈ ਪੰਜਾਬ ਦੀ ਸਰਕਾਰ। ਆਉਣ ਵਾਲੇ ਟਾਈਮ ਦੇ ਵਿੱਚ 2027 ਛੱਡੋ, ਆਹ 2 ਸਾਲ ਰਹਿ ਗਏ ਨੇ, ਇਹਨਾਂ ਤੋਂ ਵੀ ਯਾਨੀ ਖੋਹਣ ਨੂੰ ਫਿਰਦੀ ਹੈ ਸਾਡੇ ਪੰਜਾਬ ਦੀ ਜਨਤਾ।
ਅਸਤੀਫੇ ਦੀ ਮੰਗ ਉੱਠ ਸਕਦੀ ਹੈ, ਕਿਉਂਕਿ ਕੋਈ ਵੀ ਮੁੱਦਾ ਪੰਜਾਬ ਦਾ ਸੋਲਵ ਨਹੀਂ ਹੋਇਆ ਅੱਜ ਤੱਕ। ਇਹ ਕਹਿੰਦੇ ਨੇ ਅਸੀਂ ਨਸ਼ਾ ਤਸਕਰ ਫੜ ਲਾਂਗੇ, ਅਸੀਂ ਮੁਹਿੰਮ ਚਲਾ ਦਿੱਤੀ ਹੈ, ਵੱਡੇ ਪੱਧਰ ਤੇ ਕੰਮ ਕਰ ਦਿੱਤਾ ਹੈ। ਮੈਂ ਪਹਿਲਾਂ ਵੀ ਕਿਹਾ, ਦੇਖੋ ਪੁਲਿਸ ਤਾਂ ਇਹਨਾਂ ਦੇ ਹੱਥ ਦੇ ਵਿੱਚ ਹੈ, ਜਿਵੇਂ ਕਹਿਣਗੇ ਉਵੇਂ ਕਰਨਾ ਹੈ। 2 ਸਾਲ ਪਹਿਲਾਂ ਕਹਿ ਦਿੰਦੇ ਉਹਨਾਂ ਨੇ ਤਾਂ ਵੀ ਕਰਨਾ ਸੀ, 3 ਸਾਲ ਸਰਕਾਰ ਬਣੀ ਨੂੰ ਹੋ ਗਏ, ਉਦੋਂ ਕਹਿ ਦਿੰਦੇ ਉਹਨਾਂ ਨੇ ਫਿਰ ਵੀ ਕਰਨਾ ਸੀ ਐਕਸ਼ਨ। ਔਰ ਪੰਜਾਬ ਦੀ ਸਰਕਾਰ ਆ ਨਾ ਜਿਹੜੀ, ਇਹ ਵਰਤਦੀ ਕਾਨੂੰਨ ਨੂੰ ਆਪਣੇ ਢੰਗ ਨਾਲ ਸੀ। ਇਹ ਹੁਣ ਸਿੱਟੇ ਸਾਹਮਣੇ ਨਿਕਲ ਕੇ ਆ ਰਹੇ ਨੇ ਕਿ ਜਦੋਂ ਇਹਨਾਂ ਨੂੰ ਲੱਗਦਾ ਕਿ ਸਾਡੀ ਕੁਰਸੀ ਨੂੰ ਅੱਗ ਪੈ ਚੁੱਕੀ ਹੈ, ਕੁਰਸੀ ਦੀਆਂ ਚਾਰੇ ਲੱਤਾਂ ਨੂੰ ਅੱਗ ਪੈ ਚੁੱਕੀ ਹੈ, ਸਾਡੀ ਸੱਤਾ ਸਾਡੇ ਕੋਲ ਨਹੀਂ ਰਹਿਣੀ, ਇਸ ਕਰਕੇ ਪੰਜਾਬ ਦੇ ਅੰਦਰ ਇਹਨਾਂ ਨੇ ਇਹ ਮੁਹਿੰਮ ਚਲਾਈ ਹੈ ਕਿ ਲੋਕਾਂ ਦਾ ਧਿਆਨ ਆ ਜਿਹੜਾ ਉਹ ਅੰਮ੍ਰਿਤਪਾਲ ਸਿੰਘ ਤੋਂ ਹਟ ਕੇ ਸਾਡੇ ਵੱਲ ਨੂੰ ਆ ਜੇ ਤੇ 2027 ਦੇ ਵਿੱਚ ਪੰਜਾਬ ਦੇ ਵਿੱਚ ਫਿਰ ਤੋਂ ਯਾਨੀ ਸਾਡੀ ਜੜ ਲੱਗ ਜਾਵੇ। ਔਰ ਹੁਣ ਪੰਜਾਬ ਦੇ ਲੋਕਾਂ ਨੇ ਸੀਐਮ ਮਾਨ ਦੀ ਪੂਰੀ ਸਰਕਾਰ ਨੂੰ ਲੱਤ ਮਾਰ ਦਿੱਤੀ ਹੈ ਤੇ ਇਸ ਗੱਲਾਂ ਨੂੰ ਸਮਝਣ ਦੀ ਲੋੜ ਆ ਸਾਡੇ ਪੰਜਾਬੀਆਂ ਨੂੰ ਵੱਡੇ ਪੱਧਰ ਤੇ, ਕਿਉਂਕਿ ਤੁਹਾਡੇ ਕੰਮ ਇਹ ਪਹਿਲਾਂ ਸ਼ੁਰੂਆਤ ਦੇ ਵਿੱਚ ਨਹੀਂ ਆਏ, ਨਾ ਸਾਡੀ ਸਿੱਖ ਕੌਮ ਦੇ ਆਏ ਨੇ, ਨਾ ਸਾਡੀ ਪੰਜਾਬੀ ਮਾਂ ਬੋਲੀ ਤੇ ਕੋਈ ਗੱਲ ਹੈ, ਕਿਉਂਕਿ ਇੱਥੇ ਸਿੱਖਿਆ ਨੀਤੀ ਹੋਰ ਲਾਗੂ ਕੀਤੀ ਜਾ ਰਹੀ ਹੈ ਸੈਂਟਰ ਵਾਲੀ, ਯਾਨੀ ਇੱਥੇ ਪੰਜਾਬੀ ਮਾਂ ਬੋਲੀ ਦਾ ਵੀ ਬਹੁਤ ਵੱਡਾ ਘਾਣ ਹੋ ਰਿਹਾ। ਇਹ ਗੱਲਾਂ ਨੂੰ ਵੀ ਸਮਝਣ ਦੀ ਲੋੜ ਆ ਸਾਡੇ ਪੰਜਾਬੀਆਂ ਨੂੰ। ਤਾਂ ਠੀਕ ਆ ਪੰਜਾਬੀਓ, ਮਿਲਦੇ ਆ ਅਗਲੇ ਟੌਪਿਕ ਤੇ। ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਆ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।